ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਦੇਸ਼ ਵਿੱਚ ਸਕੂਲੀ ਸਿੱਖਿਆ ਦੀ ਦਸ਼ਾ ਬਾਰੇ। ਦੋਸਤੋ, ਹਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਸਿੱਖਿਆ ਦਾ ਇੱਕ ਅਹਿਮ ਸਥਾਨ ਮੰਨਿਆ ਗਿਆ, ਕਿਉਂਕਿ ਸਿੱਖਿਆ ਹਾਸਲ ਕਰਕੇ ਹੀ ਇੱਕ ਵਿਅਕਤੀ ਆਪਣੀ ਜ਼ਿੰਦਗੀ 'ਚ ਕਾਮਯਾਬ ਹੋ ਸਕਦਾ ਹੈ, ਕੁਝ ਬਣ ਸਕਦਾ ਹੈ, ਕੁਝ ਪ੍ਰਾਪਤ ਕਰ ਸਕਦਾ ਹੈ। ਪਰ ਸਾਡੇ ਦੇਸ਼ ਦੇ ਵਿੱਚ ਲਗਾਤਾਰ ਸਾਡੇ ਸਿੱਖਿਆ ਪ੍ਰਬੰਧਾਂ ਨੂੰ ਲੈ ਕੇ, ਸਿੱਖਿਆ ਦੀ ਜੋ ਇਸ ਸਮੇਂ ਦਸ਼ਾ ਤੇ ਦਿਸ਼ਾ ਹੈ ਉਸ ਨੂੰ ਲੈ ਕੇ ਸਵਾਲ ਲਗਾਤਾਰ ਉੱਠ ਰਹੇ ਨੇ। ਸਿੱਖਿਆ ਵਿਭਾਗ ਕਟਹਿਰੇ 'ਚ ਖੜ੍ਹਾ ਹੋ ਰਿਹਾ, ਪਰ ਉਸ ਦੇ ਬਾਵਜੂਦ ਸਾਡੇ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਦੇਸ਼ ਦੇ ਵਿੱਚ ਸਿੱਖਿਆ ਵਿਭਾਗ ਕੋਈ ਸੁਧਾਰ ਲਿਆਉਣ ਨੂੰ ਤਿਆਰ ਨਹੀਂ ਹੈ, ਬਲਕਿ ਹਾਲਾਤ ਹੋਰ ਮਾੜੇ ਹੁੰਦੇ ਜਾ ਰਹੇ ਨੇ। ਕੁਝ ਦਿਨ ਪਹਿਲਾਂ ਪੰਜਾਬ ਦੇ ਵਿੱਚ ਸਿੱਖਿਆ ਦੇ ਹਾਲਾਤ ਬਾਰੇ ਇੱਕ ਰਿਪੋਰਟ ਆਈ ਸੀ, ਜਿਸ 'ਚ ਨਿਕਲ ਕੇ ਸਾਹਮਣੇ ਆਇਆ ਸੀ ਵੀ ਪੰਜਾਬ ਦੇ ਕਿੰਨੇ ਵੱਡੀ ਗਿਣਤੀ 'ਚ ਵਿਦਿਆਰਥੀ ਜਿਹੜੇ ਨੇ ਉਹ ਊੜਾ ਆੜਾ ਵੀ ਨਹੀਂ, ਮਤਲਬ ਸਾਡੀ ਜਿਹੜੀ ਪੈਂਤੀ ਅੱਖਰੀ ਗੁਰਮੁਖੀ ਹੈ ਉਸ ਨੂੰ ਵੀ ਨਹੀਂ ਪੜ੍ਹ ਸਕਦੇ, ਸਮਝ ਸਕਦੇ, ਅਤੇ ਨਾਲ ਹੀ ਹੋਰ ਜਿਹੜੇ ਬਾਕੀ ਬਾਕੀ ਜਿਹੜੇ ਵਿਸ਼ਿਆਂ ਦੇ ਵੀ ਜਿਹੜਾ ਹੈਗਾ ਹਿਸਾਬ ਕਿਤਾਬ ਸਾਹਮਣੇ ਆਇਆ ਸੀ। ਪਰ ਉਸ ਦੇ ਨਾਲ ਹੀ ਹੁਣ ਇੱਕ ਦੇਸ਼ ਦੇ ਰਿਪੋਰਟ ਆਈ ਹੈ, ਦੇਸ਼ ਦੀ ਸਿੱਖਿਆ ਦੀ ਸਥਿਤੀ ਨੂੰ ਲੈ ਕੇ ਇੱਕ ਸਾਲਾਨਾ ਰਿਪੋਰਟ ਆਈ ਹੈ ਸਾਲ ਦੋ ਹਜ਼ਾਰ ਤੇਈ ਦੀ। ਇਹ ਰਿਪੋਰਟ ਵੀ ਬੜੀ ਚਿੰਤਾਜਨਕ ਹੈ ਤੇ ਸਭ ਨੂੰ ਚਿੰਤਾ ਨੂੰ ਲੈ ਕੇ ਜਿਹੜਾ ਇੱਕ ਹੱਲ ਸੋਚਣ ਲਈ, ਹੱਲ ਲੱਭਣ ਲਈ ਵੀ ਮਜਬੂਰ ਕਰਦੀ ਹੈ, ਕਿਉਂਕਿ ਇਹ ਰਿਪੋਰਟ ਦੀ ਜਿਹੜੇ ਅੰਕੜੇ ਨੇ ਉਹ ਸਭ ਨੂੰ ਹੀ ਹੈਰਾਨ ਕਰਨ ਵਾਲੇ ਨੇ। ਜੇ ਇਸ ਰਿਪੋਰਟ ਦੀ ਗੱਲ ਕਰੀਏ ਤਾਂ ਇਸ ਰਿਪੋਰਟ ਦੇ ਵਿੱਚ ਚੌਦਾਂ ਸਾਲ ਤੋਂ ਅਠਾਰਾਂ ਸਾਲ ਤੱਕ ਦੇ ਜਿਹੜਾ ਬੱਚਿਆਂ 'ਤੇ ਇਹ ਰਿਪੋਰਟ ਤਿਆਰ ਕੀਤੀ ਗਈ ਹੈ, ਤੇ ਇਸ ਰਿਪੋਰਟ 'ਚ ਨਿਕਲ ਕੇ ਸਾਹਮਣੇ ਆਇਆ ਵੀ ਕਿ ਚੌਦਾਂ ਤੋਂ ਅਠਾਰਾਂ ਸਾਲ ਤੱਕ ਉਮਰ ਤੱਕ ਦੇ ਬੱਚਿਆਂ ਦੀ ਜਿਹੜੀ ਪੜ੍ਹਾਈ ਲਈ ਕਹਿ ਦੋ ਪੱਖੋਂ ਪਕੜ ਹੈ ਉਹ ਇੰਨੀ ਕੁ ਕਮਜ਼ੋਰ ਹੋ ਚੁੱਕੀ ਹੈ ਵੀ ਕਿ ਉਹ ਬਹੁਤ ਪਿੱਛੇ ਹੁੰਦੇ ਜਾ ਰਹੇ ਨੇ, ਕਿ ਦੂਜੀ ਤੇ ਤੀਜੀ ਜਮਾਤ ਦੇ ਬੱਚਿਆਂ ਦੀ ਕਾਬਲੀਅਤ ਦਾ ਵੀ ਮੁਕਾਬਲਾ ਨਹੀਂ ਅੱਜ ਦੇ ਟਾਈਮ 'ਚ ਕਰ ਪਾ ਰਹੇ, ਵੀ ਕਿ ਇੰਨੇ ਕੁ ਪਛੜਦੇ ਜਾ ਰਹੇ ਨੇ। ਤੇ ਇਹ ਲਗਾਤਾਰ ਅੰਕੜਾ ਵਿਦਿਆਰਥੀਆਂ ਦਾ ਵੱਧਦਾ ਜਾ ਰਿਹਾ, ਕਿਉਂਕਿ ਉਹਨਾਂ ਨੇ ਆਪਣੀ ਰਿਪੋਰਟ ਦੇ ਵਿੱਚ ਜਨਤਕ ਕੀਤਾ ਵੀ ਕਿ ਦੇਸ਼ ਦੇ ਪੱਚੀ ਫੀਸਦ ਤੋਂ ਵੱਧ ਬੱਚੇ ਆਪਣੀ ਮਾਤ ਭਾਸ਼ਾ ਵੀ ਚੰਗੀ ਤਰ੍ਹਾਂ ਪੜ੍ਹ ਨਹੀਂ ਸਕਦੇ, ਉਸ 'ਚ ਅਸਮਰੱਥ ਰਹਿ ਰਹੇ ਨੇ। ਇਸ ਦੇ ਨਾਲ ਹੀ ਅੱਧੇ ਤੋਂ ਜ਼ਿਆਦਾ ਬੱਚੇ ਜਿਹੜੇ ਨੇ ਉਹ ਸਵਾਲ ਹੱਲ ਨਹੀਂ ਕਰਦੇ, ਗਣਿਤ ਵਿੱਚ ਫੇਲ ਹੋ ਰਹੇ ਨੇ। ਤੇ ਨਾਲ ਹੀ ਜੇ ਗੱਲ ਕਰੀਏ ਤਾਂ ਬਿਆਲੀ ਫੀਸਦ ਤੋਂ ਵੱਧ ਬੱਚੇ ਜਿਹੜੇ ਨੇ ਉਹ ਅੰਗਰੇਜ਼ੀ ਦਾ ਸਰਲ ਜਿਹਾ ਵਾਕ ਵੀ ਪੜ੍ਹਨ 'ਚ ਨਾਕਾਮਯਾਬ ਰਹਿ ਰਹੇ ਨੇ, ਉਹਨਾਂ ਨੂੰ ਕਈ ਤਰ੍ਹਾਂ ਦੀ ਮੁਸ਼ਕਲਾਂ, ਔਕੜਾਂ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਉਸ ਦੇ ਬਾਵਜੂਦ ਵੀ ਸਾਡੀਆਂ ਸਰਕਾਰਾਂ, ਸਾਡੀ ਰਾਜਨੀਤਿਕ ਪਾਰਟੀਆਂ ਤੇ ਸਾਡਾ ਸਿੱਖਿਆ ਵਿਭਾਗ ਦਾਅਵਾ ਹੀ ਕਰ ਰਿਹਾ ਵੀ ਕਿ ਸਾਡੇ ਰਿਜ਼ਲਟ ਜਿਹੜੇ ਨੇ ਉਹ ਬਿਹਤਰ ਹੁੰਦੇ ਜਾ ਰਹੇ ਨੇ, ਸਾਡੇ ਦੇਸ਼ 'ਚ ਬੱਚਿਆਂ ਦੀ ਸਿੱਖਿਆ ਪ੍ਰਣਾਲੀ ਦੇ ਵਿੱਚ ਅਸੀਂ ਆਧੁਨਿਕਤਾ ਲਿਆ ਰਹੇ ਹਾਂ, ਅਸੀਂ ਆਹ ਨਵੀਂ ਨਵੀਂ ਟੈਕਨੋਲੋਜੀ ਲਿਆ ਰਹੇ ਹਾਂ, ਪਰ ਜਦੋਂ ਅਸੀਂ ਇਹ ਮੁੱਢਲੀ ਸਿੱਖਿਆ ਦੀ ਗੱਲ ਕਰਦੇ ਹਾਂ, ਜੋ ਕਿ ਸਿੱਖਿਆ ਦਾ ਬੁਨਿਆਦੀ ਢਾਂਚਾ ਹੈ, ਉਸ ਦੀ ਗੱਲ ਕਰਦੇ ਹਾਂ, ਤਾਂ ਹਾਲਾਤ ਨਿੱਤ ਜਿਹੜੇ ਨੇ ਮਾੜੇ ਹੁੰਦੇ ਜਾ ਰਹੇ ਨੇ। ਦੋਸਤੋ, ਇਹ ਕਿਸੇ ਇੱਕ ਲਈ ਨਹੀਂ, ਦੋ ਲਈ ਨਹੀਂ, ਸਭ ਲਈ ਹੀ ਇੱਕ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਸਭ ਦੇ ਬੱਚਿਆਂ ਨੇ ਇਸ ਉਮਰ 'ਚੋਂ ਵੀ ਲੰਘਣਾ ਹੈ, ਇਹੋ ਜਿਹੇ ਹਾਲਾਤ ਵੀ ਦੇਖਣੇ ਨੇ। ਪਰ ਅੱਜ ਅਸੀਂ ਇਸ ਚੀਜ਼ ਨੂੰ ਨਜ਼ਰਅੰਦਾਜ਼ ਕਰ ਦਾਂਗੇ ਤਾਂ ਇਸ ਦੇ ਨਤੀਜੇ ਜਿਹੜੇ ਨੇ ਉਹ ਸਾਨੂੰ ਭਵਿੱਖ ਦੇ ਵਿੱਚ ਭੁਗਤਣੇ ਪੈ ਸਕਦੇ ਨੇ, ਕਿਉਂਕਿ ਜੇਕਰ ਅੱਜ ਹੀ ਛੋਟੇ ਹੁੰਦਿਆਂ ਬੱਚੇ ਦੀ ਜਿਹੜੀ ਸਿੱਖਿਆ ਦੇ ਖੇਤਰ 'ਚ ਨੀਂਹ ਹੈ ਉਹ ਮਜ਼ਬੂਤ ਨਾ ਕੀਤੀ ਗਈ, ਤਾਂ ਵੱਡਾ ਹੋ ਕੇ ਉਹ ਕਦੇ ਸਿੱਖਿਆ ਦੇ ਖੇਤਰ 'ਚ ਕਾਮਯਾਬ ਨਹੀਂ ਹੋ ਸਕਦਾ, ਕਦੇ ਜਿਹੜਾ ਉਹ ਜਿਹੜਾ ਮੁਕਾਬਲਿਆਂ ਦੇ ਯੋਗ ਨਹੀਂ ਹੋ ਸਕਦਾ, ਕਿ ਇਸ ਤਰ੍ਹਾਂ ਦੀ ਕਈ ਤਰ੍ਹਾਂ ਦੀ ਕਮੀਆਂ ਦਾ ਸਾਹਮਣਾ ਉਸਨੂੰ ਕਰਨਾ ਪੈ ਸਕਦਾ। ਅਤੇ ਇਸ ਲਈ ਅਸੀਂ ਸਿੱਧੇ ਤੌਰ 'ਤੇ ਸਾਡੇ ਸਿੱਖਿਆ ਵਿਭਾਗ ਨੂੰ, ਚਾਹੇ ਉਹ ਸਟੇਟ ਦਾ ਚਾਹੇ ਸੈਂਟਰ ਦਾ, ਅਤੇ ਸਾਡੀਆਂ ਸਰਕਾਰਾਂ ਨੂੰ ਅਸੀਂ ਜ਼ਿੰਮੇਵਾਰ ਠਹਿਰਾ ਸਕਦੇ ਹਾਂ ਵੀ ਉਹਨਾਂ ਦੀ ਅਣਗਹਿਲੀ ਕਰਕੇ, ਉਹਨਾਂ ਦੀ ਨਜ਼ਰਅੰਦਾਜ਼ੀ ਕਰਕੇ ਇਹੋ ਜਿਹੇ ਹਾਲਾਤ ਜਿਹੜੇ ਨੇ ਉਹ ਲਗਾਤਾਰ ਬਣਦੇ ਜਾ ਰਹੇ ਨੇ। ਅਤੇ ਦੋਸਤੋ, ਨਾਲ ਹੀ ਇਹੋ ਜਿਹੇ ਹਾਲਾਤਾਂ ਨੂੰ ਦੇਖ ਕੇ ਸਾਡੇ ਸਿੱਖਿਆ ਮਾਹਰ ਵੀ ਬਹੁਤ ਚਿੰਤਤ ਦਿਖਾਈ ਦੇ ਰਹੇ ਨੇ। ਉਹ ਲਗਾਤਾਰ ਇਹੀ ਗੱਲ ਕਹਿ ਰਹੇ ਨੇ ਵੀ ਕਿ ਜਿਹੋ ਜਿਹੇ ਹਾਲਾਤ ਅੱਜ ਦੇ ਸਮੇਂ ਸਿੱਖਿਆ ਪ੍ਰਣਾਲੀ 'ਚ ਬਣ ਰਹੇ ਨੇ, ਜੇ ਅੱਜ ਤੋਂ ਅਸੀਂ ਪੰਜ ਸੱਤ ਦਹਾਕੇ, ਮਤਲਬ ਪੰਜਾਹ ਸੱਠ ਸੱਤਰ ਵਰ੍ਹੇ ਪਹਿਲਾਂ 'ਤੇ ਨਜ਼ਰ ਮਾਰੀਏ, ਤਾਂ ਉਦੋਂ ਕਦੀ ਇਹੋ ਜਿਹੇ ਹਾਲਾਤ ਦੇਖਣ ਨੂੰ ਨਹੀਂ ਮਿਲੇ ਸੀਗੇ। ਵੀ ਅੱਜ ਦਾ ਸਮਾਂ ਜਦੋਂ ਇੱਕ ਪਾਸੇ ਤਾਂ ਅਸੀਂ ਕਹਿ ਰਹੇ ਹਾਂ ਆਧੁਨਿਕਤਾ ਦਾ ਸਮਾਂ ਹੈ, ਬੱਚੇ ਬਹੁਤ ਐਕਟਿਵ ਨੇ, ਸਮਾਰਟ ਨੇ, ਤਾਂ ਉਸ ਦੇ ਬਾਵਜੂਦ ਵੀ ਜਿਹੜਾ ਬੱਚਿਆਂ ਨੂੰ ਇਹੋ ਜਿਹੀ ਔਕੜਾਂ ਦਾ ਸਾਹਮਣਾ ਕਿਉਂ ਕਰਨਾ ਪੈ ਰਿਹਾ? ਵਾਕਈ ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ ਅਤੇ ਇਸ ਬਾਰੇ ਸਾਡੀ ਰਾਜਨੀਤਿਕ ਪਾਰਟੀਆਂ ਨੂੰ ਵੀ, ਸਰਕਾਰਾਂ ਨੂੰ ਵੀ, ਸਿੱਖਿਆ ਵਿਭਾਗ ਨੂੰ ਵੀ, ਸਭ ਨੂੰ ਸੋਚਣਾ ਚਾਹੀਦਾ ਵੀ ਕਿ ਆਖਿਰਕਾਰ ਇਹੋ ਜਿਹੇ ਹਾਲਾਤ ਬਣ ਕਿਉਂ ਰਹੇ ਨੇ। ਕਿ ਇੱਕ ਪਾਸੇ ਤਾਂ ਸਾਡੀ ਸਰਕਾਰ ਦਾਅਵਾ ਕਰ ਰਹੀ ਹੈ ਵੀ ਕਿ ਅਸੀਂ ਵੀਹ ਸੌ ਸੰਤਾਲੀ ਤੱਕ ਅਸੀਂ ਵਿਸ਼ਵ ਸ਼ਕਤੀ ਬਣ ਜਾਂਗੇ, ਇੱਕ ਵਿਕਸਿਤ ਦੇਸ਼ਾਂ 'ਚ ਸ਼ਾਮਲ ਹੋ ਜਾਂਗੇ, ਪਰ ਜਦੋਂ ਅਸੀਂ ਇਹੋ ਜਿਹੇ ਸਿੱਖਿਆ ਖੇਤਰ, ਜੋ ਕਿ ਬੱਚਿਆਂ ਦੀ ਪੜ੍ਹਾਈ ਦਾ ਇੱਕ ਬੁਨਿਆਦੀ ਢਾਂਚਾ ਹੈ, ਬੱਚਿਆਂ ਨੂੰ ਸ਼ੁਰੂਆਤੀ ਤੌਰ 'ਤੇ ਇੱਕ ਮਜ਼ਬੂਤੀ ਵੱਲ ਅੱਗੇ ਤੋਰਦਾ, ਕਿ ਜਦੋਂ ਅਸੀਂ ਉਸ ਦੀ ਗੱਲ ਕਰਦੇ ਹਾਂ ਤਾਂ ਇਹੋ ਜਿਹੇ ਹਾਲਾਤ ਦੇਖ ਕੇ ਸਾਨੂੰ ਆਪਣੇ ਦੇਸ਼ ਦੇ ਭਵਿੱਖ 'ਤੇ ਵੀ ਜਿਹੜਾ ਹੈਗਾ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਹੁੰਦੇ ਨੇ ਵੀ ਜੇਕਰ ਅੱਜ ਬੱਚਿਆਂ ਦੇ ਹਾਲਾਤ ਇਹੋ ਜਿਹੇ ਨੇ ਤਾਂ ਭਵਿੱਖ ਸਾਡੇ ਦੇਸ਼ ਦਾ ਕਿਹੋ ਜਿਹਾ ਹੋ ਸਕਦਾ, ਇਹਨਾਂ ਬੱਚਿਆਂ ਦਾ ਭਵਿੱਖ ਕਿਹੋ ਜਿਹਾ ਹੋ ਸਕਦਾ। ਇਸ ਲਈ ਲੋੜ ਤਾਂ ਇਹੀ ਹੈ ਸਭ ਤੋਂ ਪਹਿਲਾਂ ਤਾਂ ਕਿ ਸਾਡੇ ਸਿੱਖਿਆ ਵਿਭਾਗ ਨੂੰ ਚਾਹੀਦਾ ਵੀ ਕਿ ਬੱਚਿਆਂ 'ਚ ਜਿਹੜੀ ਕਮੀਆਂ ਸਾਹਮਣੇ ਆ ਰਹੀਆਂ ਨੇ, ਇਹਨਾਂ ਕਮੀਆਂ ਨੂੰ ਦੂਰ ਕਰਨ ਲਈ ਕੋਈ ਠੋਸ ਰਣਨੀਤੀ ਤਿਆਰ ਕੀਤੀ ਜਾਵੇ, ਕੋਈ ਵਿਉਂਤਬੰਦੀ ਕੀਤੀ ਜਾਵੇ, ਉਹਨਾਂ ਨੂੰ ਕਿਵੇਂ ਸਿੱਖਿਆ ਦੇ ਖੇਤਰ 'ਚ ਹੋਰ ਮਜ਼ਬੂਤ ਕੀਤਾ ਜਾ ਸਕਦਾ, ਉਸ ਬਾਰੇ ਕੋਈ ਨਾ ਕੋਈ ਠੋਸ ਰਣਨੀਤੀ ਤਿਆਰ ਕਰਨੀ ਚਾਹੀਦੀ ਹੈ। ਦੂਜੇ ਪਾਸੇ ਸਾਡੀਆਂ ਸਰਕਾਰਾਂ ਨੂੰ ਵੀ ਇਸ ਬਾਰੇ ਸੋਚਣਾ ਚਾਹੀਦਾ ਵੀ ਕਿ ਉਹ ਸਮੇਂ-ਸਮੇਂ 'ਤੇ ਸਿੱਖਿਆ ਨੀਤੀ 'ਚ ਬਦਲਾਅ ਕਰ ਰਹੇ ਨੇ, ਨਵੀਆਂ-ਨਵੀਆਂ ਸਿੱਖਿਆ ਨੀਤੀਆਂ ਰਾਹੀਂ ਨਵੀਂ ਨਵੀਂ ਭਾਸ਼ਾਵਾਂ ਦੀ ਗੱਲ ਕਰਦੇ ਨੇ ਜਾਂ ਇੱਕ ਭਾਸ਼ਾ ਨੂੰ ਹੀ ਦੇਸ਼ 'ਚ ਥੋਪਣ ਦੀਆਂ ਗੱਲਾਂ ਕਰਦੇ ਨੇ। ਪਰ ਜਦੋਂ ਅਸੀਂ ਇਸ ਤਰ੍ਹਾਂ ਦੇ ਹਾਲਾਤ ਦੇਖਦੇ ਹਾਂ ਤਾਂ ਇਹ ਬਹੁਤ ਚਿੰਤਾ ਵਾਲੇ ਹਾਲਾਤ ਨੇ। ਤਾਂ ਇਹੋ ਜਿਹੇ ਹਾਲਾਤਾਂ 'ਚ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਵੀ ਕਿ ਉਹ ਸੂਬਿਆਂ ਦੇ ਨਾਲ ਵੀ ਤਾਲਮੇਲ ਕਰੇ ਤੇ ਇਹੋ ਜਿਹੀ ਸਥਿਤੀ ਤੋਂ ਬਾਹਰ ਨਿਕਲਣ ਲਈ ਕੋਈ ਠੋਸ ਉਪਰਾਲੇ ਕੀਤੇ ਜਾਣ, ਕੋਈ ਠੋਸ ਰਣਨੀਤੀ ਤਿਆਰ ਕੀਤੀ ਜਾਵੇ, ਤਾਂ ਜੋ ਇਹੋ ਜਿਹੀ ਜਿਹੜਾ ਸਥਿਤੀ ਸਾਡੇ ਦੇਸ਼ 'ਚ ਬਣ ਰਹੀ ਹੈ ਉਸ ਸਥਿਤੀ ਨੂੰ ਦੂਰ ਕੀਤਾ ਜਾ ਸਕੇ। ਪਰ ਦੋਸਤੋ, ਇਹ ਤਾਂ ਸਮਾਂ ਹੀ ਦੱਸੇਗਾ ਵੀ ਕਿ ਇਹੋ ਜਿਹੇ ਹਾਲਾਤਾਂ ਤੋਂ ਬਾਹਰ ਨਿਕਲਣ ਲਈ ਕਿੰਨਾ ਕੁ ਸਾਡਾ ਸਿੱਖਿਆ ਵਿਭਾਗ ਹੈ ਜਿਹੜਾ ਉਹ ਚੌਕਸੀ ਨਾਲ ਕੰਮ ਕਰਦਾ, ਕਿੰਨਾ ਕੁ ਸਾਡੀਆਂ ਸਰਕਾਰਾਂ ਕੰਮ ਕਰਦੀਆਂ ਨੇ। ਪਰ ਇਸ ਰਿਪੋਰਟ 'ਚ ਇੱਕ ਚੀਜ਼ ਹੋਰ ਸਾਹਮਣੇ ਆਈ ਹੈ ਵੀ ਕਿ ਇਸ ਰਿਪੋਰਟ 'ਚ ਸਾਫ਼ ਕਿਹਾ ਗਿਆ ਵੀ ਕਿ ਅੱਜ ਦੇ ਸਮੇਂ ਨੱਬੇ ਫੀਸਦ ਬੱਚਿਆਂ ਕੋਲ ਸਮਾਰਟਫੋਨ ਨੇ। ਨੋ ਡਾਊਟ ਉਹ ਜਿੱਥੇ ਬੱਚਿਆਂ ਨੂੰ ਸਮਾਰਟ ਬਣਾ ਰਹੇ ਨੇ, ਆਧੁਨਿਕਤਾ ਵੱਲ ਅੱਗੇ ਲਿਜਾ ਰਹੇ ਨੇ, ਪਰ ਕਿਤੇ ਨਾ ਕਿਤੇ ਇਸ ਸਿੱਖਿਆ ਪ੍ਰਣਾਲੀ 'ਚ ਪਛੜਨ ਦਾ ਸਭ ਤੋਂ ਵੱਡਾ ਕਾਰਨ ਵੀ ਸਮਾਰਟਫੋਨ ਨੂੰ ਅਸੀਂ ਮੰਨ ਸਕਦੇ ਹਾਂ, ਕਿਉਂਕਿ ਬੱਚੇ ਜਦੋਂ ਦਿਨ 'ਚ ਜ਼ਿਆਦਾਤਰ ਸਮਾਂ ਫੋਨ 'ਤੇ ਲੱਗੇ ਰਹਿੰਦੇ ਨੇ, ਫੋਨ 'ਤੇ ਗੁਜ਼ਾਰਦੇ ਨੇ, ਤਾਂ ਉਹਨਾਂ ਨੂੰ ਜਿਹੜਾ ਆਪਣੇ ਹੋਰ ਚਾਹੇ ਮਾਤ ਭਾਸ਼ਾ ਦੀ ਗੱਲ ਕਰ ਲਈਏ, ਚਾਹੇ ਗਣਿਤ ਦੇ ਵਿਸ਼ੇ ਦੀ ਗੱਲ ਕਰ ਲਈਏ, ਪੰਜਾਬੀ ਦੀ ਗੱਲ ਕਰ ਲਈਏ, ਅੰਗਰੇਜ਼ੀ ਦੀ ਗੱਲ ਕਰ ਲਈਏ, ਤਾਂ ਉਸ 'ਚ ਕਈ ਤਰ੍ਹਾਂ ਦੀ ਔਕੜਾਂ ਦਾ ਸਾਹਮਣਾ ਕਰਨਾ ਪੈ ਸਕਦਾ। ਇਸ ਲਈ ਲੋੜ ਪਰਿਵਾਰਕ ਮੈਂਬਰਾਂ ਦੀ ਵੀ ਬਣਦੀ ਹੈ, ਮਾਪਿਆਂ ਦੀ ਵੀ ਬਣਦੀ ਹੈ ਵੀ ਕਿ ਬੱਚਿਆਂ ਨੂੰ ਉਹ ਇਹਨਾਂ ਚੀਜ਼ਾਂ ਤੋਂ ਦੂਰ ਕਰਕੇ ਸਿੱਖਿਆ ਵਾਲੇ ਪਾਸੇ ਮਜ਼ਬੂਤੀ ਵੱਲ ਅੱਗੇ ਤੋਰਨ, ਤੇ ਜਿੱਥੇ ਬੱਚਾ ਉਹ ਸਕੂਲ ਦੇ ਵਿੱਚ ਸਿੱਖਿਆ ਹਾਸਲ ਕਰਦਾ, ਉੱਥੇ ਘਰ ਦੇ ਵਿੱਚ ਵੀ ਉਸ ਵੱਲ ਧਿਆਨ ਦਿੱਤਾ ਜਾਵੇ, ਤਾਂ ਜੋ ਬੱਚਾ ਸਿੱਖਿਆ ਦੇ ਖੇਤਰ 'ਚ ਮਜ਼ਬੂਤੀ ਨਾਲ ਅੱਗੇ ਵੱਧ ਸਕੇ। ਤੇ ਨਾਲ ਹੀ ਸਰਕਾਰਾਂ ਨੂੰ ਵੀ ਚਾਹੀਦਾ ਵੀ ਜਿਹੜੇ ਸਕੂਲਾਂ ਦੀ ਜਾਂ ਜਿਹੜੇ ਜ਼ਿਲ੍ਹਿਆਂ ਦੀ ਕਾਰਗੁਜ਼ਾਰੀ ਬਹੁਤੀ ਵਧੀਆ ਦਿਖਾਈ ਨਹੀਂ ਦੇ ਰਹੀ, ਉਸ ਨੂੰ ਲੈ ਕੇ ਜਿਹੜਾ ਹੈਗਾ ਕੋਈ ਨਾ ਕੋਈ ਠੋਸ ਜਿਹੜਾ ਹੈ ਕੋਈ ਰਣਨੀਤੀ ਤਿਆਰ ਕੀਤੀ ਜਾਵੇ, ਜਾਂ ਜਿਨ੍ਹਾਂ ਅਧਿਕਾਰੀਆਂ ਦੇ ਜ਼ਿਲ੍ਹੇ ਸਕੂਲ ਇਹੋ ਜਿਹੀ ਚੀਜ਼ਾਂ 'ਚ ਪਛੜਦੇ ਜਾ ਰਹੇ ਨੇ, ਉਹਨਾਂ 'ਤੇ ਕੋਈ ਨਾ ਕੋਈ ਬਣਦੀ ਕਾਰਵਾਈ ਕੀਤੀ ਜਾਵੇ, ਕੋਈ ਉਹਨਾਂ ਦੀ ਜਵਾਬਦੇਹੀ ਤੈਅ ਕੀਤੀ ਜਾਵੇ, ਤਾਂ ਜੋ ਭਵਿੱਖ ਦੇ ਵਿੱਚ ਇਹਨਾਂ ਜਿਹੜਾ ਸਿੱਖਿਆ ਦੇ ਖੇਤਰ ਦੇ ਜਿਹੜੇ ਨਤੀਜੇ ਨੇ ਇਹਨਾਂ 'ਚ ਕੋਈ ਨਾ ਕੋਈ ਬਦਲਾਅ ਜਿਹੜਾ ਕੀਤਾ ਜਾ ਸਕੇ, ਇਹਨਾਂ 'ਚ ਸੁਧਾਰ ਜਿਹੜਾ ਕਰਵਾਇਆ ਜਾ ਸਕੇ। ਪਰ ਹੋਵੇਗਾ ਕੀ ਉਹ ਤਾਂ ਸਮਾਂ ਹੀ ਦੱਸੇਗਾ। ਪਰ Punjabi Tribune ਤੁਹਾਡੇ ਤੱਕ ਇਹੋ ਜਿਹੇ ਜਨਤਕ ਮੁੱਦਿਆਂ ਨੂੰ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ, ਤੁਹਾਡੇ ਅੱਗੇ ਰੱਖਦਾ ਰਹੇਗਾ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।